ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ ਵੀਰੇ, ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਵੀਰੇ ਦੋ ਦਵਾਈਆਂ। ਮੰਨ ਲਓ ਵੀਰੇ ਜਿਹੜੇ ਭਰਾਵਾਂ ਲਵੇ ਗਾਵਾਂ ਰੱਖੀਆਂ ਹੋਈਆਂ ਨੇ ਹਨਾ, ਜਾਂ ਵੀਰੇ ਛੋਟੇ ਕਾਫ ਨੇ, ਬੱਚੇ ਨੇ, ਅੱਜ ਕੱਲ੍ਹ ਦਿੱਕਤ ਆਉਂਦੀ ਆ ਵੀਰੇ ਹੁਣ ਗਰਮੀ ਦੇ ਕਾਰਨ ਯਾਰ, ਉਹਨਾਂ ਨੂੰ ਵੀਰੇ ਡੀਹਾਈਡਰੇਸ਼ਨ ਹੋ ਜਾਂਦਾ, ਕੱਟੂ ਲੰਮੇ ਜਿਹੇ ਪਏ ਨੇ, ਹਾਈਪੋਕਲੇਮੀਆ ਹੋ ਜਾਂਦਾ ਹਨਾ, ਤੇ ਉਹਦੇ ਨਾਲ ਵੀਰੇ ਪਸ਼ੂ ਦੀ ਆਪਣੇ ਜਿਹੜਾ ਬੱਚਾ ਉਹ ਵੀਰੇ ਮਰ ਜਾਂਦਾ। ਤੇ ਨੰਬਰ 2 'ਤੇ ਵੀਰੇ ਅੱਜ ਕੱਲ੍ਹ ਗਾਵਾਂ ਹਨਾ ਜਿਵੇਂ ਯਾਰ ਪੈਂਡਿੰਗ ਕਰਦੀਆਂ ਨੇ, ਹੌਂਕਦੀਆਂ ਨੇ ਬਹੁਤ ਜ਼ਿਆਦਾ ਹਨਾ, ਜਿਨ੍ਹਾਂ ਗਾਵਾਂ ਨੂੰ ਬੁਖਾਰ ਹੋ ਰਿਹਾ ਵਾਰ-ਵਾਰ ਤੇ ਮੂੰਹ 'ਚੋਂ ਪਾਣੀ ਜਾ ਰਿਹਾ, ਨੱਕ 'ਚੋਂ ਪਾਣੀ ਜਾ ਰਿਹਾ ਹੈਗਾ ਤੇ ਸਾਹ ਔਖੇ ਔਖੇ ਲੈ ਰਹੀਆਂ ਨੇ, ਤੇ ਜਿਹਨਾਂ ਦੀ ਐਨਰਜੀ ਵੀਰੇ ਲੋਸ ਹੋ ਗਈ। ਬਾਕੀ ਵੀਰੇ ਜਿਹੜੇ ਗਾਵਾਂ ਦਾ ਦੁੱਧ ਬਹੁਤ ਜ਼ਿਆਦਾ ਘੱਟ ਗਿਆ, ਚਾਹੇ ਵੀਰੇ ਉਹ ਮੱਝ ਆ, ਚਲੋ ਮੱਝ ਦਾ ਦਿੱਕਤਾਂ ਘੱਟ ਆਉਂਦੀ ਆ, ਮੱਝ ਨੂੰ ਖਾਲੀ ਵੀਰੇ ਮਿਲਕ ਦੀ ਦਿੱਕਤ ਆ ਜਾਂਦੀ ਹੈ ਹਨਾ, ਦੁੱਧ ਘੱਟ ਜਾਂਦਾ ਪਸ਼ੂ ਕਰਕੇ। ਤੇ ਉਹਦੇ ਕਾਰਨ ਵੀਰੇ ਤੁਹਾਨੂੰ ਮੈਂ ਦੱਸੂ ਜੈਲ ਤੇ ਵੀ ਇੱਕ ਐਨਰਜੀ ਟੌਨਿਕ, ਜਿਹੜਾ ਵੀਰੇ ਸਾਰਾ ਰਿਸਰਚ ਆ ਯਾਰ ਕਹਿੰਦੇ ਨੇ, ਸਾਰਾ ਆਯੁਰਵੈਦਿਕ ਆ, ਕੋਈ ਚੀਜ਼ ਜਿਹੜਾ ਮਿਲਾਵਟ ਨਹੀਂ, ਕੈਮੀਕਲ ਨਹੀਂ ਹੈਗਾ, ਸਾਰਾ ਦੇਸੀ ਹੈਗਾ ਮਿਲਾਇਆ ਹੋਇਆ। ਰਿਜ਼ਲਟ ਵੀਰੇ ਇੰਨਾ ਬੰਬ ਆ ਕਹਿੰਦੇ ਤੁਸੀਂ ਯਾਰ ਪਾਤਾ ਦੱਸੋ ਵੀਰੇ ਸਵੇਰ ਨੂੰ ਰਿਜ਼ਲਟ ਪਤਾ ਕਹਿੰਦੇ ਨੇ। ਤੇ ਤੁਸੀਂ ਵੀਰੇ ਪਹਿਲਾਂ ਜਿਹੜੇ ਨਿੱਕੇ ਬੱਚੇ ਨੇ ਵੀਰੇ, ਉਹਨਾਂ ਤੁਸੀਂ ਜਿਹੜੇ ਆਪਣਾ ਡੇਲੀ ਪਿਆਉਣਾ ਵੀਰੇ 10 ਤੋਂ 15 ml। ਜਿਹੜੇ ਵੀਰੇ ਵੱਡੇ ਐਨੀਮਲ ਨੇ, ਗਾਵਾਂ ਨੇ ਜਿਹੜੇ ਹੌਂਕਦੀਆਂ ਨੇ, ਜਿਹਦਾ ਖੂਨ ਘੱਟ ਗਿਆ ਵੀਰੇ, ਜਾਂ ਕਿਸੇ ਬਿਮਾਰੀ ਦੇ ਕਾਰਨ, ਲੰਬੀ ਬਿਮਾਰੀ ਕਾਰਨ ਬੈਠ ਗਈਆਂ, ਜਿਹੜੇ ਨਹੀਂ ਉੱਠ ਰਹੀਆਂ, ਬਹਿ ਗਈਆਂ ਤੇ ਦੁੱਧ ਬਹੁਤ ਘੱਟ ਗਿਆ ਮੱਝਾਂ ਗਾਵਾਂ ਦਾ, ਉਹਨਾਂ ਵਾਸਤੇ ਵੀਰੇ ਜਿੰਨਾ ਮੱਝਾਂ ਨੂੰ ਡੇਲੀ ਵੀਰੇ ਇੱਕ ਜੈਲ ਪਾਉਣੀ ਲੱਗਦਾ ਦੋ ਦਿਨ ਵੀਰੇ। ਜੈਲ ਵੀਰੇ ਅੰਮ੍ਰਿਤ ਕਾਲ ਆ, ਕੰਪਨੀ ਵੀਰੇ ਨੈਸ਼ਨਲ ਕੰਪਨੀ ਦਾ ਕੀ ਬ੍ਰਾਂਡ ਜੈਲ ਆ, ਪੂਰੀ ਵਧੀਆ, ਬਹੁਤ ਸਸਤੀ ਜੈਲ ਆ ਯਾਰ, ਤੁਹਾਨੂੰ ਹਰ ਇੱਕ ਮੈਡੀਕਲ ਸਟੋਰ ਤੋਂ ਹੀ ਮਿਲ ਜੂ ਵੀਰੇ। ਅੰਮ੍ਰਿਤਕਾਲ ਜੈਲ ਆ, ਇਹ ਕੰਪਨੀ ਨੈਚੁਰਲ ਆ ਵੀਰੇ, ਸਾਰਾ ਕੁਛ ਇਸ ਆਯੁਰਵੈਦਿਕ ਹੈਗਾ। ਤੇ ਨਾਲ ਤੁਸੀਂ ਡੇਲੀ ਵੀਰੇ 2 ml ਪਾਉਣਾ ਆਪਣੇ ਗਲੂਕਾ ਬੂਸਟ। ਗਲੂਕਾ ਬੂਸਟ ਦਾ ਵੀਰੇ ਸਾਰਿਆਂ ਨੂੰ ਪਤਾ ਹੀ ਆ ਆਪਾਂ ਨੂੰ ਹਨਾ ਯਾਰ ਵੀ ਰਿਜ਼ਲਟ ਕਿੰਨਾ ਕੁ ਵਧੀਆ ਹੈਗਾ, ਕਿੰਨਾ ਕੁ ਰਿਜ਼ਲਟ ਘੈਂਟ ਆ ਵਧੀਆ। ਆਪਾਂ ਵੀਰੇ ਪਾਉਣਾ ਕਿੱਥੇ ਕਿੱਥੇ ਗਲੂਕਾ ਬੂਸਟ? ਜਿੱਥੇ ਪਸ਼ੂ ਹੌਂਕ ਰਹੇ ਨੇ, ਜਿਹੜੇ ਪਸ਼ੂ ਕਿਸੇ ਲੰਬੇ ਟਾਈਮ ਤੋਂ ਬਿਮਾਰੀ ਨਾਲ ਚੱਲ ਰਹੇ ਨੇ, ਜੂਝ ਰਹੇ ਨੇ, ਜਾਂ ਪਸ਼ੂ ਨੂੰ ਵੀਰੇ ਵਾਰ-ਵਾਰ ਬੁਖਾਰ ਹੋ ਰਿਹਾ ਹੈਗਾ, ਤੇ ਜਾਂ ਕਿਸੇ ਪਸ਼ੂ ਨੂੰ ਮਸਟਾਈਟਸ ਹੋਈ ਹੋਈ ਆ, ਜਾਂ ਕੀਟੋਸਿਸ ਹੋਈ ਹੋਈ ਆ ਕਿਸੇ ਮੱਝ ਨੂੰ ਵੀਰੇ ਜਾਂ ਗਾਂ ਨੂੰ, ਤੇ ਦੁੱਧ ਦਾ ਟੀਕਾ ਲਾ ਕੇ ਵੀ ਦੁੱਧ ਮੱਝ ਨਹੀਂ ਲਾਉਂਦੀ ਹੈਗੀ, ਤੇ ਆਪਾਂ ਉਹਨੂੰ ਡੇਲੀ ਵੀਰੇ 2 ml ਪਾਉਣੀ ਆ ਤੇ ਨਾਲ ਇੱਕ ਜੈਲ ਪਾਉਣੀ ਆ ਇਹ। ਤੇ ਉਹ ਤੋਂ ਬਾਅਦ ਵੀਰੇ ਜਿਵੇਂ ਮੰਨ ਲਓ ਕਿਸੇ ਮੱਝ ਨੂੰ ਮਸਟਾਈਟਸ ਹੋਈ ਹੋਈ ਆ, ਦੁੱਧ ਹੁਣ ਜਮਾਂ ਘੱਟ ਗਿਆ, ਜ਼ੀਰੋ ਹੋ ਗਿਆ ਮਿਲਕ ਹਨਾ, ਤੇ ਡੇਲੀ 2 ml ਵੀਰੇ ਆਪਾਂ ਉਹਨੂੰ ਪਾਉਣੀ ਆ ਤੇ ਨਾਲ ਇੱਕ ਇਹ ਜੈਲ ਪਾਉਣੀ ਆ ਅੰਮ੍ਰਿਤਕਾਲ ਦੀ, ਠੀਕ ਹੈ। ਜੇ ਕਿਸੇ ਭਰਾ ਦੀ ਗਾਂ ਬੈਠੀ ਆ, ਨਹੀਂ ਉੱਠ ਰਹੀ ਯਾਰ, ਉਹਨੂੰ ਵੀਕਨੈਸ ਹੋ ਗਈ, ਕਮਜ਼ੋਰੀ ਹੋ ਗਈ ਨਾ, ਜਿਵੇਂ ਮੰਨ ਲਾ ਜਾਂ ਕਿਸੇ ਖੂਨ ਹੀ ਘੱਟ ਗਿਆ, ਤਾਂ ਉਹਨੂੰ ਵੀਰੇ ਡੇਲੀ ਇੱਕ ਜੈਲ ਸਵੇਰੇ, ਇੱਕ ਜੈਲ ਸ਼ਾਮ ਨੂੰ ਵੀਰੇ। ਡੇਲੀ ਵੀਰੇ 2 ml ਸਿਰਫ ਇੱਕ ਟਾਈਮ ਆ ਪਾਇਓ, ਸਿਰਫ ਇੱਕ ਟਾਈਮ ਪਾਉਣਾ ਇਹ ਗਲੂਕਾ ਬੂਸਟ, ਤੇ ਵੀਰੇ ਆਹ ਦੋ ਟਾਈਮ ਪਾਉਣੀ ਆ ਅੰਮ੍ਰਿਤਕਾਲ ਜੈਲ, ਦੋ ਟਾਈਮ ਪਾਉਣੀ ਆ ਜਿਹੜੇ ਪਸ਼ੂ ਗਾਵਾਂ ਬਹਿ ਗਈਆਂ, ਨਹੀਂ ਉੱਠ ਰਹੀਆਂ। ਤੇ ਵੱਧ ਤੋਂ ਵੱਧ ਹੁਣ ਵੀਡੀਓ ਵੀਰੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੱਧ ਤੋਂ ਵੱਧ ਜੀ। ਸਾਰਿਆਂ ਧੰਨਵਾਦ ਭਰਾਵਾਂ ਦਾ, ਸਤਿ ਸ੍ਰੀ ਅਕਾਲ ਜੀ।